ਸਾਹਨੇਵਾਲ ਨਵੀਂ ਦਾਣਾ ਮੰਡੀ ਵਿੱਚ ਕਣਕ ਦੀ ਨਵੀਂ ਖਰੀਦ ਦੀ ਹੋਈ ਸ਼ੁਰੂਆਤ। ਜੀ ਹਾਂ, ਸਾਹਨੇਵਾਲ ਨਵੀਂ ਅਨਾਜ ਮੰਡੀ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਗਈ ਹੈ, ਜਿਸ ਦਾ ਉਦਘਾਟਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਮਾਰਕੀਟ ਕਮੇਟੀ ਸਾਹਨੇਵਾਲ ਵਿੱਚ ਆੜ੍ਹਤੀਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਕੀਤਾ। ਇਸ ਦੌਰਾਨ ਮਾਰਕਫੈੱਡ ਵੱਲੋਂ ਕਿਸਾਨ ਜਸਵੰਤ ਸਿੰਘ ਦੀ ਕਣਕ ਅਟਵਾਲ ਟ੍ਰੇਡਿੰਗ ਕੰਪਨੀ ਦੀ ਦੁਕਾਨ ਤੋਂ 2425 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਖਰੀਦ ਕੇ ਕਣਕ ਦੀ ਖਰੀਦ ਪ੍ਰਕਿਰਿਆ ਸ਼ੁਰੂ ਕੀਤੀ ਗਈ। ਅਨਾਜ ਮੰਡੀ ਵਿੱਚ ਕਣਕ ਦੀ ਸਰਕਾਰੀ ਖਰੀਦ ਦੌਰਾਨ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਖਰੀਦ ਦੇ ਪੁਖਤਾ ਪ੍ਰਬੰਧਾਂ ਦਾ ਜਾਇਜ਼ਾ ਲਿਆ ਤੇ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਸਮੇਂ ਸਿਰ ਦੇਣ ਲਈ ਹਮੇਸ਼ਾ ਵਚਨਬੱਧ ਹੈ। ਇਸ ਦੌਰਾਨ ਉਹਨਾਂ ਖਰੀਦ ਦੌਰਾਨ ਜ਼ਿਮੀਂਦਾਰਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਾ ਕੇ ਸਾਰਿਆਂ ਨੂੰ ਵਧਾਈ ਦਿੰਦਿਆਂ ਹੋਇਆਂ ਕਿਹਾ ਕਿ ਮੰਡੀ ਵਿੱਚ ਖਰੀਦ ਦੇ ਪੂਰੇ ਪ੍ਰਬੰਧ ਕੀਤੇ ਗਏ ਹਨ ਅਤੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਇਸ ਦੌਰਾਨ ਮੰਡੀ ਅਧਿਕਾਰੀਆਂ ਨੇ ਦੱਸਿਆ ਕਿ ਕਣਕ ਸ਼ੁਰੂ ਵਿੱਚ ਮਾਰਕਫੈੱਡ ਵੱਲੋਂ 2425 ਰੁਪਏ ਪ੍ਰਤੀ ਕੁਇੰਟਲ ਦੇ ਭਾਅ ਦੇ ਨਾਲ ਖਰੀਦ ਸ਼ੁਰੂ ਕੀਤੀ ਗਈ ਹੈ ਅਤੇ ਅਟਵਾਲ ਟ੍ਰੇਡਿੰਗ ਕੰਪਨੀ ਦੀ ਦੁਕਾਨ ਤੇ ਕਣਕ ਦੇ ਢੇਰਾਂ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਤੋਂ ਬਾਅਦ ਉਹਨਾਂ ਕਿਹਾ ਕਿ ਖਰੀਦ ਦੇ ਸਾਰੇ ਪ੍ਰਬੰਧ ਪੂਰੇ ਕਰ ਲਏ ਗਏ ਹਨ ਅਤੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਬਿਜਲੀ ਅਤੇ ਪਾਣੀ ਦਾ ਵੀ ਖਾਸ ਪ੍ਰਬੰਧ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਕਣਕ ਦੀ ਖਰੀਦ ਦੌਰਾਨ ਸਮੂਹ ਆੜ੍ਹਤੀਆਂ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਉੱਥੇ ਮੌਕੇ ਤੇ ਮੌਜੂਦ ਸਨ। Bureau report, The Sahnewal Post.
ਬਹੁਤ ਵਧੀਆ ਖਰੀਦ ਦੀ ਅੱਜ ਸ਼ੁਰੂਆਤ ਹੋਈ ਹੈ। ਸੋ ਬੜੇ ਵਧੀਆ ਜਿਹੜਾ ਜਿੰਨੀ ਫਸਲ ਆ ਸਾਹਨੇਵਾਲ ਦੇ ਵਿੱਚ ਆ ਰਹੀ ਹੈ ਤੇ ਵਧੀਆ ਤਰੀਕੇ ਨਾਲ ਹੀ ਸਾਡੀ ਸਰਕਾਰ ਵੱਲੋਂ ਇਹ ਚੱਕੀ ਜਾਏਗੀ। ਸੋ ਨਾਲ ਦੀ ਨਾਲ ਇਹਨਾਂ ਦੇ ਅਕਾਊਂਟਾਂ 'ਚ 24 ਘੰਟੇ ਦੇ ਵਿੱਚ ਪੈਸੇ ਪਹੁੰਚਣਗੇ। ਸੋ ਸਾਰੇ ਕਿਸਾਨ ਭਰਾ, ਸਾਰੇ ਲੇਬਰ ਵਾਲੇ ਭਰਾ ਬਹੁਤ ਖੁਸ਼ ਨੇ। ਸੋ ਇਹ ਜਿਹੜਾ ਸਾਡਾ ਫਰਜ਼ ਬਣਦਾ, ਸੋ ਅਸੀਂ ਪਹੁੰਚੇ ਵੀ ਹਾਂ ਤੇ ਇਹਨਾਂ ਦੀ ਜਿਹੜੀ ਖਰੀਦ ਸ਼ੁਰੂਆਤ ਕਰਾ ਕੇ ਐਂਡ ਤੱਕ ਇਹਨਾਂ ਦੇ ਨਾਲ ਰਵਾਂਗੇ ਔਰ ਤਕਰੀਬਨ ਦੂਸਰੇ ਤੀਸਰੇ ਦਿਨ ਮੰਡੀ 'ਚ ਦੌਰਾ ਰੱਖਾਂਗੇ, ਜਿਹੜਾ ਕੋਈ ਪ੍ਰੋਬਲਮ ਨਾ ਆਵੇ।
ਕਿਹੜੀਆਂ ਕਿਹੜੀਆਂ ਏਜੰਸੀਆਂ ਨੇ ਜੀ ਇਸ ਸਮੇਂ?
ਸਰ, ਮਾਰਕਫੈੱਡ, FCI, ਕਾਫੀ ਛੇ ਏਜੰਸੀਆਂ, ਪਨਗ੍ਰੇਨ, ਪੰਜ ਛੇ ਏਜੰਸੀਆਂ।
ਕਿਤੇ ਨਾ ਕਿਤੇ FCI ਦਾ ਵਿਰੋਧ ਵੀ ਹੋ ਰਿਹਾ ਕੁਝ ਆੜ੍ਹਤੀਆਂ ਵੱਲੋਂ ਕਿ
ਨਹੀਂ, ਨਹੀਂ, ਆਪਣੇ ਇੱਥੇ ਨਹੀਂ ਠੀਕ ਰਹੂਗਾ। ਆਪਣੇ ਉਹਨਾਂ ਨੂੰ ਪਹਿਲੇ ਅਫਸਰ ਸਾਹਿਬਾਨ ਨਾਲ ਜਾ ਰਹੇ ਨੇ, ਪੂਰਾ ਉਹਨਾਂ ਦਾ ਬੰਦੋਬਸਤ ਦੇਖਣ। ਸੋ ਮੈਨੂੰ ਲੱਗਦਾ ਨਹੀਂ ਵੀ ਕੋਈ ਪ੍ਰੋਬਲਮ ਆਊਗੀ ਇੱਥੇ, ਸਾਡੇ ਹਲਕਾ ਠੀਕ ਰਹੂਗਾ।
ਕਿਸਾਨਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ ਦੇ?
ਦੇਖੋ, ਪੂਰਾ ਰਹਿਣ ਸਹਿਣ, ਸਫਾਈ ਦਾ, ਇਹਨਾਂ ਦੇ ਖਾਣ ਪੀਣ ਦਾ। ਸੋ ਆੜ੍ਹਤੀ ਭਰਾਵਾਂ ਨੂੰ ਬੇਨਤੀ ਲਾਈ ਹੈ ਕਿ ਇਹ ਸਾਡੇ ਅੰਨਦਾਤਾ ਨੇ, ਇਹਨਾਂ ਦਾ ਪੂਰਾ ਖਿਆਲ ਰੱਖਿਆ ਜਾਵੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵੇਟ ਨਾ ਕਰਨੀ ਪਵੇ ਵੀ ਸਾਡੀ ਖਰੀਦ ਨਹੀਂ ਹੋ ਰਹੀ, ਮੰਡੀਆਂ 'ਚ ਬਹਿਣਾ ਨਾ ਪਵੇ। ਨਾਲ ਦੀ ਨਾਲ ਇਹਨਾਂ ਦੀ ਜਿਹੜੀ ਖਰੀਦ ਕੀਤੀ ਜਾਵੇ, ਇੱਥੋਂ ਲਿਫਟਿੰਗ ਕਰਵਾਈ ਜਾਵੇ। ਸੋ ਨਾਲ ਸਰਕਾਰ ਵੱਲੋਂ ਜਿਹੜੀ 24 ਘੰਟੇ 'ਚ ਇਹਨਾਂ ਦੀ ਪੇਮੈਂਟ ਹੈ, ਉਹ ਪੈ ਰਹੀ ਹੈ ਤੇ ਪੈਂਦੀ ਰਹੂਗੀ।
ਕਿਤੇ ਨਾ ਕਿਤੇ ਚੇਅਰਮੈਨ ਦੀ ਨਿਯੁਕਤੀ ਨੂੰ ਲੈ ਕੇ ਅੱਜ ਚੇਅਰਮੈਨ ਵੀ ਨਹੀਂ ਇੱਥੇ ਦਿਖਾਈ ਦਿੱਤੇ, ਜਿਨ੍ਹਾਂ
ਚੇਅਰਮੈਨ ਸਾਹਿਬ ਦੇ ਅੱਜ ਫੈਮਿਲੀ ਫੰਕਸ਼ਨ ਸੀ, ਉੱਧਰ ਚਲੇ ਗਏ। ਸਵੇਰੇ ਗੱਲ ਹੋਈ ਸੀ, ਕਿਉਂਕਿ ਪਿੱਛੋਂ ਚੌਧਰੀ ਪਰਿਵਾਰ ਨੇ ਗੜ੍ਹਸ਼ੰਕਰ ਏਰੀਏ ਦੇ, ਸੋ ਬਲਾਚੌਰ ਉੱਥੇ ਗਏ ਹੋਏ ਸੀ ਤੇ ਉਹਨਾਂ ਨੂੰ ਜਲਦੀ ਉਹਨਾਂ ਦਾ ਜਿਹੜਾ ਚੇਅਰ ਤੇ ਬਿਠਾਵਾਂਗੇ। ਫਿਰ ਦੁਬਾਰਾ ਅੱਜ ਵੀ ਲੱਡੂ ਖਾਧੇ ਆ, ਦੁਬਾਰਾ ਫਿਰ ਲੱਡੂ ਖਾਵਾਂਗੇ।
ਕਿਸ ਤਰ੍ਹਾਂ ਆੜ੍ਹਤੀਆਂ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ?
ਅੱਜ ਬਹੁਤ ਵਧੀਆ ਖੁਸ਼ੀ ਦੀ ਗੱਲ ਆ, ਕਿਉਂਕਿ ਪਹਿਲੀ ਪਰਚੇਜ ਆ ਜਿਹੜੀ ਪੈ ਗਈ ਆ ਤੇ ਇਹਦੇ ਵਿੱਚ 2425 ਰੁਪਏ ਰੇਟ ਆ। ਮੰਤਰੀ ਜੀ ਉਦਘਾਟਨ ਕਰ ਗਏ ਨੇ। ਅੱਜ ਚਾਰ ਏਜੰਸੀਆਂ ਨੇ, ਚਾਰੇ ਆਪਣੀ ਖਰੀਦ ਸ਼ੁਰੂ ਕਰ ਲੈਣਗੀਆਂ। 24 ਘੰਟੇ ਦੇ ਵਿੱਚ ਪੇਮੈਂਟ ਪੈ ਜਾਇਆ ਕਰੂਗੀ, ਕੋਈ ਪ੍ਰੋਬਲਮ ਨਹੀਂ। ਬੜਾ ਵਧੀਆ ਤਰੀਕੇ ਦੇ ਨਾਲ ਕੰਮ ਚੱਲੂਗਾ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਸਾਡੀ ਪੂਰੀ ਮੰਤਰੀ ਸਾਹਿਬ ਇੱਥੇ ਨਾਲ ਹੀ ਨੇ, ਫਿਰ ਅਸੀਂ ਬੈਠੇ ਹਾਂ, ਹੋਰ ਸਾਰੀ ਟੀਮ ਬੈਠੀ ਹੈ, ਕਿਸੇ ਨੂੰ ਵੀ ਆ ਕੇ ਮਿਲ ਲਓ। ਜ਼ਿਮੀਂਦਾਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਕਣਕ ਨੂੰ ਸੁੱਕੀ ਲੈ ਕੇ ਆਉਣ, ਕੋਈ ਕਾਹਲੀ ਨਾ ਕਰਨ। ਕਈ ਵਾਰੀ ਇੱਥੇ ਜ਼ਿਆਦਾ ਮੋਇਸਚਰ ਵਾਲੀ ਲਿਆ ਕੇ ਇੱਕ ਅੱਧਾ ਦਿਨ ਲੱਗ ਜਾਵੇ, ਫਿਰ ਉਹ ਮੁਸ਼ਕਲ ਹੋ ਜਾਂਦੀ ਹੈ। ਇੱਦਾਂ ਦਾ ਕੰਮ ਨਾ ਕਰਨ। ਖਰੀਦਣ ਵਾਲੇ ਪਾਸਿਓਂ ਕੋਈ ਪ੍ਰੋਬਲਮ ਨਹੀਂ ਆਊਗੀ। ਸਾਰੀ ਕਣਕ ਜਿਹੜੀ ਵਧੀਆ ਤਰੀਕੇ ਨਾਲ ਖਰੀਦੀ ਜਾਊਗੀ, 24 ਘੰਟੇ 'ਚ ਪੈਸੇ ਪੈ ਜਾਣਗੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਹਰਦੀਪ ਸਿੰਘ ਜੀ ਮੁੰਡਿਆਂ, ਸਾਡੇ ਮੰਤਰੀ ਸਾਹਿਬ, ਉਹ ਅੱਜ ਸਾਹਨੇਵਾਲ ਮੰਡੀ ਵਿੱਚ ਉਹ ਖਰੀਦ ਦਾ ਉਦਘਾਟਨ ਕਰਕੇ ਗਏ ਨੇ। ਉਹਨਾਂ ਨੇ ਹੁਣ ਉਹ ਕਹਿੰਦੇ ਵੀ ਸਾਨੂੰ ਕੋਈ ਵੀ ਸਾਰੀਆਂ ਏਜੰਸੀਆਂ ਇੱਥੇ ਸੱਦੀਆਂ ਸੀ, ਸਾਰੇ ਮਹਿਕਮੇ ਦੇ ਇੱਥੇ ਨੁਮਾਇੰਦੇ ਸੀਗੇ, ਉਹ ਸਾਰਿਆਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਛੇਤੀ ਛੇਤੀ ਖਰੀਦ ਚਾਲੂ ਕਰਕੇ ਅਨਲੋਡਿੰਗ, ਸਾਡਾ ਠੇਕਾ ਅਨਲੋਡਿੰਗ ਆ, ਟਰੱਕ ਯੂਨੀਅਨ ਵੱਲੋਂ ਸਾਡਾ ਪੂਰਾ ਸਹਿਯੋਗ ਆ, ਸਾਡੀ ਪੂਰੀ ਤਿਆਰੀ ਆ, ਸਾਡੀਆਂ ਗੱਡੀਆਂ ਹਰ ਵਾਰ ਤਿਆਰ ਨੇ। ਜਦੋਂ ਸਾਨੂੰ ਇਹ ਕਹਿਣਗੇ ਅਸੀਂ ਉਸੇ ਟਾਈਮ ਭੇਜਾਂਗੇ ਤੇ ਇਹ ਅਨਲੋਡਿੰਗ ਸਾਡੀ ਗੱਡੀਆਂ ਛੇਤੀ ਛੇਤੀ ਅਸੀਂ ਲਿਫਟਿੰਗ ਕਰਾਵਾਂਗੇ। ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ।
ਦੇਖੋ, ਮੰਡੀ ਦਾ ਜਿਹੜਾ ਮਾਹੌਲ ਆ ਬਹੁਤ ਵਧੀਆ ਵਾ। ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੇ ਕਈ ਢੇਰੀਆਂ ਦੇ ਭਾਅ ਲਾਇਆ। ਕਣਕਾਂ ਇੰਨੀਆਂ ਹੀ ਸੁੱਕੀਆਂ ਆ ਰਹੀਆਂ, ਪ੍ਰਮਾਤਮਾ ਦੀ ਪੂਰੀ ਕਿਰਪਾ ਵਾ। ਪ੍ਰਮਾਤਮਾ ਵੀ ਸਾਡਾ ਸਾਥ ਦੇ ਰਿਹਾ ਤੇ ਮੁੰਡੀਆਂ ਸਾਹਿਬ ਵੀ ਸਾਡੇ ਸਾਥ ਦੇ ਰਹੇ ਨੇ, ਸਾਰੇ ਆੜ੍ਹਤੀਏ ਤੇ ਟਰੱਕ ਯੂਨੀਅਨ ਸਾਰੇ ਬੰਦੇ ਆਪਣੇ ਸਾਥ ਨੇ। ਵਧੀਆ ਪ੍ਰੋਬਲਮ ਆ, ਸੁੱਕਾ ਮਾਲ ਆਊਗਾ, ਕੋਈ ਪ੍ਰੋਬਲਮ ਨਹੀਂ ਆਉਣੀ ਸਾਡੇ ਵੱਲੋਂ, ਜ਼ਿਮੀਂਦਾਰਾਂ ਵੱਲੋਂ, ਨਾ ਆੜ੍ਹਤੀਆਂ ਵੱਲੋਂ, 9 ਮਾਸ ਦਾ ਸਾਡਾ ਰਿਸ਼ਤਾ ਵਾ, ਇਹ ਸਦਾ ਕਾਇਮ ਰਹੂਗਾ।
ਆਪ ਸਾਡੀ ਫਰਮ ਆ ਜ਼ਿਮੀਂਦਾਰਾ ਟਰੇਡਰਸ ਸਾਹਨੇਵਾਲ।
ਹਾਂਜੀ, ਤੇ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਇਸ ਵਾਰ?
ਪ੍ਰਬੰਧ ਠੀਕ ਆ, ਸਰਕਾਰ ਦਾ ਵਧੀਆ ਪ੍ਰਬੰਧ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਮਾਮੂਲੀ ਜਿਹੀ ਹੋਇਆ ਵੀ ਇੱਕ ਅੱਧਾ ਦਿਨ ਪਰਚੇਜ ਲੇਟ ਹੋਈ, ਉਹ ਵੀ ਛੁੱਟੀਆਂ ਛੱਟੀਆਂ ਆ ਗਈਆਂ, ਬਾਕੀ ਠੀਕ ਹੈ ਸਰ।
ਤੇ ਲੇਬਰ ਵਗੈਰਾ ਜਿਹੜੀ ਹੈ?
ਲੇਬਰ ਠੀਕ ਆ, ਲੇਬਰ ਕੰਮ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਲੇਬਰ ਦੀ ਤਾਂ, ਨਾ ਜ਼ਿਮੀਂਦਾਰ ਨੂੰ ਆਵੇ ਨਾ ਕੋਈ ਸਾਨੂੰ ਆਵੇ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਜਿਹੜੀਆਂ ਖਰੀਦ ਏਜੰਸੀਆਂ ਨੂੰ ਲੈ ਕੇ ਕਈ ਕਹਿੰਦੇ FCI ਜਿਹੜੀ ਪੇਮੈਂਟ ਨੂੰ ਲੈ ਕੇ।
ਹਾਂ, FCI ਜਿਹੜੀ ਆ ਉਹ ਪੇਮੈਂਟ ਕੱਟ ਕੇ ਪੇਮੈਂਟ ਕਰਦੀ ਆ। ਉੱਥੋਂ ਜਿਹੜੇ ਆੜ੍ਹਤੀ ਨੇ ਉਹ ਝਿਜਕਦੇ ਨੇ ਉਹਨੂੰ ਮਾਲ ਦੇਣ ਲਈ, ਕਿਉਂਕਿ ਪਿਛਲੇ ਵੀ ਸਾਡੇ 3-4 ਸਾਲ ਤੋਂ ਪੈਸੇ ਕੱਟ ਕੇ ਆ ਰਹੇ।
ਇਸ ਵਾਰ ਕਿਹੜੀਆਂ ਏਜੰਸੀਆਂ ਨੇ ਜੀ?
ਇਸ ਵਾਰ ਹੈਗੀ ਜੀ FCI ਆ, ਫੂਡ ਗ੍ਰੇਨ, ਮਾਰਕਫੈੱਡ, ਵੇਅਰ ਹਾਊਸ, ਚਾਰ ਏਜੰਸੀਆਂ।
ਠੀਕ। ਦਿਨ ਹੋ ਗਏ ਜੀ ਇੱਥੇ ਆਏ ਨੂੰ?
ਮੈਨੂੰ ਤੀਜਾ ਦਿਨ ਲੱਗ ਗਿਆ ਜੀ।
ਅੱਛਾ।
ਹਾਂਜੀ।
ਇਹ ਕੀ ਕਾਰਨ ਮੰਨਦੇ ਹੋ ਵੀ ਇਹ ਲੇਟ ਸ਼ੁਰੂ ਹੋਈ ਆ ਖਰੀਦ ਇਹ?
ਇਹ ਤਾਂ ਹੋਈ ਆ ਜੀ, ਦੇਖੋ 14 ਤਰੀਕ ਹੋ ਗਈ ਜੀ ਅੱਜ। ਪਹਿਲੀ ਤਾਂ ਐਲਾਨ ਕਰਿਆ ਹੈ ਗਵਰਨਮੈਂਟ ਨੇ, ਹਾਂਜੀ, ਤੇ 14, ਦੇਖੋ 14 ਦਿਨ ਦਾ ਗੈਪ ਪੈ ਗਿਆ ਜੀ।
ਅੱਛਾ, ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ ਰਹਿਣ ਦੇ ਜੀ?
ਪ੍ਰਬੰਧ ਤਾਂ ਠੀਕ ਹੈ ਜੀ, ਸਭ ਕੁਝ ਠੀਕ ਆ, ਸਾਫ਼ ਸਫਾਈ ਆ ਵਧੀਆ। ਹਾਂਜੀ। ਅੱਛਾ, ਟਾਈਮ ਅਸੀਂ ਵਢਾਈ ਆ ਜੀ ਥੋੜ੍ਹੀ ਜਿਹੀ ਤਾਰਾਂ ਤੇ, ਸਾਡੇ 24 ਘੰਟੇ ਵਾਲੀ ਲਾਈਨ ਲੰਘਦੇ ਵਿੱਚ
ਇਹਨਾਂ ਤਾਰਾਂ ਕਰਕੇ ਛੇਤੀ ਦੋ ਤਾਰਾਂ।
ਨਹੀਂ, ਸੁੱਕੀ ਆ ਕਣਕ ਤਾਂ?
ਹਾਂ, ਸੁੱਕੀ ਹੁਣ ਸੁੱਕੀ ਆ ਜੀ ਕਣਕ, ਉਸੇ ਕਰਕੇ ਅਸੀਂ ਵਢਾਈ ਆ।
ਹਾਂ, ਹੁਣ ਸੁੱਕੀ ਆ। ਥੋੜ੍ਹੀ ਜਿਹੀ ਨਰਮ ਸੀਗੀ, ਉਹ ਹੁਣ ਸੁੱਕ ਗਈ ਦੋ।
ਠੀਕ ਹੈ।